ਬੀਤੇ ਦਿਨੀ Pastor Welfare All Church Mission Punjab India Sant Balwinder John ਵੱਲੋਂ ਇੱਕ ਪਾਸਟਰ ਕਾਨਫਰੰਸ ਟਪਈ ਰੋਡ, ਸਵਰਨ ਪੈਲੇਸ, ਅੰਮ੍ਰਿਤਸਰ ਵਿਖੇ ਕੀਤੀ ਗਈ, ਜਿਸ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਪਾਸਟਰ ਤੇ ਬਿਸ਼ਪ ਸਾਹਿਬਾਨਾਂ ਨੇ ਹਿੱਸਾ ਲਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਮੁੱਖ ਪ੍ਰਚਾਰਕ ਬਿਸ਼ਪ ਵਿਜੇ ਇਮੈਨੂਅਲ ਚੰਡੀਗੜ੍ਹ ਨੇ ਵਚਨ ਦੀ ਸੇਵਾ ਨਿਭਾਈ। ਇਸ ਪਾਸਟਰ ਕਾਨਫਰੰਸ ਕਰਾਉਣ ਦਾ ਮੁੱਖ ਉਦੇਸ਼ ਪਾਸਟਰ ਸਾਹਿਬਾਨਾਂ ਦੀ ਆਤਮਿਕ ਤੇ ਸਮਾਜਿਕ ਤਰੱਕੀ ਤੇ 16 ਅਕਤੂਬਰ ਦਿਨ ਬੁੱਧਵਾਰ ਨੂੰ ਇੱਕ ਵਿਸ਼ਾਲ ਮਸੀਹ ਸਤਸੰਗ ਮਹਾ ਚੰਗਿਆਈ ਪ੍ਰਾਰਥਨਾ ਸਭਾ ਕਰਵਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਬਿਸ਼ਪ ਬਲਵਿੰਦਰ ਜੌਨ ਜੀ ਵੱਲੋਂ ਸਭ ਨੂੰ ਮਹਾ ਚੰਗਿਆਈ ਪ੍ਰਾਰਥਨਾ ਸਭਾ ਵਿੱਚ ਪਹੁੰਚਣ ਲਈ ਸੂਚਿਤ ਕੀਤਾ ਗਿਆ। ਇਸ ਮੌਕੇ ਤੇ ਹਾਜ਼ਰ ਸਨ Bishop Balwinder John, Bishop Vijay Emmanuel, Bishop Sukhdev Sandhu, ਪ੍ਰਧਾਨ ਪਦਮ ਐਂਥਨੀ, ਡਾਇਰੈਕਟਰ ਪਾਸਟਰ ਨਵਜੋਤ ਗਿੱਲ, ਪਾਸਟਰ ਬੁਆ ਮਸੀਹ, ਪਾਸਟਰ RK ਅੰਦਰਿਆਸ, ਪਾਸਟਰ ਦਾਨੀਅਲ ਜੌਨ, ਯੂਥ ਪ੍ਰਧਾਨ ਇਮੈਨੂਅਲ ਜੌਨ, ਪਾਸਟਰ ਵਿਸ਼ਾਲ ਚੰਡੀਗੜ੍ਹ, ਪਾਸਟਰ ਗੌਰਵ ਚੰਡੀਗੜ੍ਹ ਤੇ ਹੋਰ ਵੀ ਕਈ ਮੌਕੇ ਤੇ ਮੌਜੂਦ ਸਨ।
ਪਾਸਟਰ ਵਿਸ਼ਾਲ ਪਾਸਟਰ ਕਾਨਫਰੰਸ ਜਿਹੜੀ ਕੀਤੀ ਗਈ ਹੈ, ਇਹ ਬਹੁਤ ਸਾਡੀ ਪ੍ਰਾਰਥਨਾ ਸੀ, ਸਾਡੀ ਭਾਵਨਾ ਸੀ ਕਿ ਅਸੀਂ ਸਭ ਸੰਤਾਂ ਦੀ ਸੇਵਾ ਕਰੀਏ, ਸਭ ਲੋਕਾਂ ਨੂੰ ਇਕੱਠੇ ਕਰੀਏ ਔਰ ਜਿਹੜਾ ਆਉਣ ਵਾਲੇ ਸਮੇਂ ਦੇ ਅੰਦਰ 16 ਅਕਤੂਬਰ ਨੂੰ ਇੱਕ ਮਹਾ ਚੰਗਾਈ ਪ੍ਰਾਰਥਨਾ ਸਭਾ ਰਣਜੀਤ ਐਵਨਿਊ ਦੇ ਵਿੱਚ ਹੋਣ ਲਈ ਜਾ ਰਹੀ ਹੈ, ਜਿਹਦੇ ਮੁੱਖ ਪ੍ਰਚਾਰਕ, ਇੰਟਰਨੈਸ਼ਨਲ ਪ੍ਰਚਾਰਕ ਪਰਮੇਸ਼ਰ ਦੇ ਪ੍ਰਿਯ ਦਾਸ ਬਿਸ਼ਪ ਵਿਜੇ ਇਮਾਨੂਅਲ ਜੀ ਹੋਣਗੇ ਔਰ ਮੁੱਖ ਪ੍ਰਬੰਧ ਦੀ ਸੇਵਾ ਸਾਡੀ ਜਿਹੜੀ ਮਿਸ਼ਨ ਹੈ, Pastor Welfare All Church Mission, ਔਰ ਸਾਡੇ ਪਾਸਟਰ ਸਾਹਿਬਾਨ ਔਰ ਸਾਡੀ ਟੀਮ, ਸਾਰੇ ਚਰਚ ਮਿਲ ਕੇ ਅਸੀਂ ਉਹਦਾ ਪ੍ਰਬੰਧ ਕਰਨ ਲਈ ਜਾ ਰਹੇ ਹਾਂ।
ਉਸ ਮੀਟਿੰਗ ਦਾ ਜੇ ਵਿਸ਼ਾ ਦੀ ਗੱਲ ਕਰੀਏ ਤੇ ਉਸ ਮੀਟਿੰਗ ਦਾ ਜਿਹੜਾ ਵਿਸ਼ਾ ਉਹ ਕੀ ਹੋਏਗਾ?
ਉਸ ਮੀਟਿੰਗ ਦਾ ਵਿਸ਼ਾ ਸਿਰਫ ਪ੍ਰਭੂ ਨਾਲ ਜੋੜਨਾ, ਸਤਸੰਗ ਕਰਨਾ ਔਰ ਆਪਣੇ ਦੇਸ਼ ਦੁਨੀਆ ਦੇ ਵਾਸਤੇ ਸ਼ਾਂਤੀ ਭਲਾਈ ਦੇ ਕੰਮ ਕਰਨਾ।
ਔਰ ਅੱਜ ਦੀ ਇਸ ਮੀਟਿੰਗ ਦੇ ਵਿੱਚ ਪਲੈਨਿੰਗ ਦੇ ਵਿੱਚ ਜੇ ਲਾਈਏ ਤੇ ਕਿੰਨੇ ਕੁ ਪਾਸਟਰ ਸਾਹਿਬਾਨ ਇਸ ਜਗ੍ਹਾ ਦੇ ਉੱਤੇ ਮੌਜੂਦ ਸਨ?
ਜਿਹੜੀ ਐਂਟਰੀ ਹੋ ਚੁੱਕੀ ਸਾਡੇ ਕੋਲ 250 ਤੋਂ 300 ਪਾਸਟਰ ਸਾਹਿਬਾਨ, ਪ੍ਰਭੂ ਦੇ ਦਾਸ ਦਾਸੀਆਂ ਜਿਹੜੇ ਇਸ ਜਗ੍ਹਾ ਤੇ ਪਹੁੰਚੇ ਨੇ।
ਜੇ ਪਵਿੱਤਰ ਬਾਈਬਲ ਦੇ ਵਿੱਚੋਂ ਮੈਸੇਜ ਦੀ ਗੱਲ ਕਰੀਏ, ਬਿਸ਼ਪ ਸਾਹਿਬ, ਕੀ ਮੈਸੇਜ ਦੇਣਾ ਚਾਹੋਗੇ? ਜਿੰਨੇ ਵੀ ਵਸਨੀਕ ਪੂਰੇ ਦੇਸ਼, ਪੂਰੇ ਪੰਜਾਬ, ਪੂਰੇ ਵਰਲਡ ਦੇ ਵਿੱਚ ਵਸਦੇ ਨੇ, ਕੀ ਤੁਹਾਡਾ ਮੈਸੇਜ ਹੈ ਪਵਿੱਤਰ ਬਾਈਬਲ ਦੇ ਵਿੱਚ?
ਸਾਡਾ ਮੈਸੇਜ ਪਵਿੱਤਰ ਬਾਈਬਲ ਦੇ ਅਨੁਸਾਰ ਹੀ ਹੈ। ਪ੍ਰਭੂ ਯਿਸੂ ਮਸੀਹ ਨੇ ਜਿਹੜਾ ਹੈ ਸਭ ਲੋਕਾਂ ਨੂੰ ਸ਼ਾਂਤੀ, ਪਿਆਰ ਔਰ ਮੇਲ ਦਾ ਸੰਦੇਸ਼ ਦਿੱਤਾ। ਉਹੀ ਸੰਦੇਸ਼ ਸਾਡੇ ਸਾਰੇ ਸੰਤਾਂ ਦੇ ਕੋਲ ਆ। ਅਸੀਂ ਮੇਲ ਮਿਲਾਪ ਔਰ ਸ਼ਾਂਤੀ ਦੇ ਸੰਦੇਸ਼ ਨੂੰ, ਪ੍ਰਭੂ ਯਿਸੂ ਦਾ ਉਹ ਮਹਾਨ ਆਗਿਆ ਜਿਹੜੀ ਹੈ ਪ੍ਰਭੂ ਯਿਸੂ ਮਸੀਹ ਨੇ ਦਿੱਤੀ ਹੈ ਕਿ ਪੂਰੀ ਦੁਨੀਆ ਸਰਬੱਤ ਸ੍ਰਿਸ਼ਟੀ ਸਾਹਮਣੇ ਖੁਸ਼ਖਬਰੀ ਦਾ ਪ੍ਰਚਾਰ ਕਰੋ, ਜਿਹੜਾ ਨਿਹਚਾ ਕਰੇ ਬਚਾਇਆ ਜਾਏਗਾ।
ਔਰ ਬਪਤਿਸਮਾ ਲਵੇ। ਉਸੇ ਮਹਾਨ ਆਗਿਆ ਨੂੰ, ਯਾਨੀ ਕਿ ਪਵਿੱਤਰ ਬਾਈਬਲ ਦੇ ਸਿਧਾਂਤਾਂ ਨੂੰ ਲੈ ਕੇ ਅਸੀਂ ਪਰਮੇਸ਼ਰ ਦੇ ਕੰਮ ਨੂੰ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਇੰਟਰਨੈਸ਼ਨਲ ਪ੍ਰਚਾਰਕ ਬਿਸ਼ਪ ਵਿਜੇ ਮੈਨੂਅਲ ਜੀ ਵੀ ਇਸ ਜਗ੍ਹਾ ਤੇ ਮੌਜੂਦ ਆ। ਅਸੀਂ ਚਾਹਾਂਗੇ ਬਿਸ਼ਪ ਸਾਹਿਬ, ਜੋ ਅੱਜ ਦੀ ਇਸ ਸਭਾ ਦੇ ਵਿੱਚ ਤੁਸੀਂ ਚੰਡੀਗੜ੍ਹ ਤੋਂ ਪੰਜਾਬ ਦੇ ਵਿੱਚ ਪਹੁੰਚੇ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿਵੇਂ ਦਾ ਲੱਗਾ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਆ ਕੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ?
मुझे बहुत अच्छा लगा और सचमुच में पंजाब के लोग बहुत अच्छे हैं और अच्छे सेवक पंजाब की धरती ने दिए हैं। और मैं सचमुच आज सेवकों की सभा में आया और मुझे वचन की सेवकाई का मौका मिला, मुझे बहुत अच्छा लगा। और मैंने इनसे यही आग्रह किया है कि 16 अक्टूबर को रंजीत एवेन्यू ग्राउंड में जो विशाल चंगाई सभा होगी, उसमें सब लोग एक टीम के रूप में काम करें और बहुत सारे लोग वहां पर इकट्ठे किए जाएं ताकि लोग यीशु मसीह का वचन सुने, लोग चंगे हों, छुटकारे पाएं और बहुत सारे बड़े बड़े चमत्कार परमेश्वर अपने लोगों के बीच में करे। तो मैं जो भी इस वीडियो को सुन रहा है उससे विनती करूंगा, याद रखें 16 अक्टूबर शाम को 6 बजे से ये विशाल चंगाई सभा होगी। आप इसमें आने ना भूलें। आप 16 अक्टूबर की शाम को जरूर आए। और मैं बिशप विजय मानुएल आपसे वायदा करता हूं कि परमेश्वर की सामर्थ के साथ मैं वहां पर आपके लिए प्रार्थना करूंगा और आपके जीवन में वो काम होंगे जो कभी पहले नहीं हुए।
ਹਾਲੇਲੂਇਆ।
परमेश्वर ऐसे बड़े चमत्कारों को आपके बीच में करेगा।
ਬਿਸ਼ਪ ਸਾਹਿਬ, ਕੀ ਉਦੇਸ਼ ਰਹੇਗਾ ਉਸ ਦਿਨ ਮੀਟਿੰਗ ਦਾ, ਜੋ 16 ਅਕਤੂਬਰ ਨੂੰ ਤੁਸੀਂ ਬਹੁਤ ਵੱਡਾ ਸੰਮੇਲਨ ਕਰਨ ਜਾ ਰਹੇ ਹੋ, ਕੀ ਉਦੇਸ਼ ਰਹੇਗਾ ਉਸ ਦਿਨ?
उद्देश्य यही है, जैसे यीशु मसीह ने बोला, यदि तुम सत्य को जानोगे सत्य तुम्हें स्वतंत्र करेगा। तो यीशु मसीह जो सत्य है, जो परमेश्वर का पुत्र है, उसके विषय में लोगों को बताना और उसी के नाम से लोगों को आशीषित करना है।
ਹਾਂ, ਲਾਸਟ ਵਿੱਚ ਤੁਹਾਡਾ ਕੀ ਮੈਸੇਜ ਆ ਜਿਹੜੇ ਲੋਕ ਹਾਲੇ ਪ੍ਰਭੂ ਯੀਸ਼ੂ ਮਸੀਹ ਨੂੰ ਨਹੀਂ ਜਾਣਦੇ, ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ ਪਵਿੱਤਰ ਬਾਈਬਲ 'ਚ?
मैं यही बताना चाहता हूं कि यीशु मसीह में जीवन है, पापों की क्षमा, उद्धार है और शांति और आनंद का जीवन है। अगर आप प्रभु यीशु में विश्वास करेंगे तो सचमुच परमेश्वर आपकी जिंदगी को बदलेगा, आपके पापों को क्षमा करेगा और इस जीवन के बाद आपको एक अनंत काल का जीवन मिलेगा जो आप हमेशा परमेश्वर के साथ बिताएंगे।
ਬਹੁਤ ਬਹੁਤ thank you ਜੀ, ਧੰਨਵਾਦ। ਸੋ ਸਾਡੇ ਵਿੱਚ ਬਿਸ਼ਪ ਸੁਖਦੇਵ ਸੰਧੂ ਜੀ ਇਸ ਜਗ੍ਹਾ ਤੇ ਮੌਜੂਦ ਆ। ਹਾਂਜੀ ਬਿਸ਼ਪ ਸਾਹਿਬ, ਅੱਜ ਇਸ ਜਗ੍ਹਾ ਤੇ ਪਹੁੰਚੇ ਹੋ, ਮੀਟਿੰਗ ਦੌਰਾਨ ਬਿਸ਼ਪ ਵਿਜੇ ਮੈਨੂਅਲ ਜੀ ਦੁਆਰਾ ਪ੍ਰਚਾਰ ਕੀਤਾ ਗਿਆ, ਕਿਵੇਂ ਦਾ ਲੱਗਾ ਔਰ ਕਿੱਦਾਂ ਦੀ ਅੱਜ ਦੀ ਜੇ ਮੀਟਿੰਗ ਦਾ ਸਾਰਾ ਅਰੇਂਜਮੈਂਟ ਸੀ?
ਮੈਂ ਪ੍ਰਭੂ ਯੀਸ਼ੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਦੂਸਰੀ ਵਾਰ ਇਹ ਸਭਾ ਅਟੈਂਡ ਕੀਤੀ ਹੈ। ਪਰਮੇਸ਼ਰ ਦੇ ਦਾਸ ਬਲਵਿੰਦਰ ਜੌਨ ਜੀ ਨੇ ਇੱਥੋਂ ਦੀ ਸਾਰੀ ਤਿਆਰੀ ਕਰਵਾਈ ਔਰ ਖੁਦਾ ਦੇ ਮਹਾਨ ਦਾਸ ਸਾਡੇ ਆਰਚ ਬਿਸ਼ਪ ਵਿਜੇ ਇਮੈਨੂਅਲ ਜੀ, ਜਿਨ੍ਹਾਂ ਦੁਆਰਾ ਸਾਨੂੰ ਸਿਖਾਇਆ ਗਿਆ ਅੱਜ ਕਿ ਕਿਸ ਤਰ੍ਹਾਂ ਦਾ ਅਗੁਆ ਪਰਮੇਸ਼ਰ ਪਸੰਦ ਕਰਦਾ ਹੈ ਤੇ ਸਾਨੂੰ ਕਿਸ ਤਰ੍ਹਾਂ ਦਾ ਬਣਨਾ ਚਾਹੀਦਾ ਹੈ। ਔਰ ਇਹ ਬਹੁਤ ਅੱਛਾ ਮੈਸੇਜ ਸੀ ਔਰ ਜੋ ਵੀ ਚੰਗਾ ਅਗੁਆ ਬਣਨਾ ਚਾਹੁੰਦਾ, ਇਸ ਵਚਨ ਦੀ ਪਾਲਣਾ ਕਰੇ ਔਰ ਸਫਲ ਸੇਵਕ ਬਣੇ।
ਤੇ ਕੀ ਮੈਸੇਜ ਹੈ ਤੁਹਾਡਾ, ਜਿਹੜੇ ਲੋਕ ਪ੍ਰਭੂ ਨੂੰ ਹਲੇ ਨਹੀਂ ਜਾਣਦੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਮੈਂ ਸਮਝਦਾ ਕਿ ਜਿਹਨਾਂ ਲੋਕਾਂ ਤੱਕ ਪ੍ਰਭੂ ਦਾ ਵਚਨ ਨਹੀਂ ਪਹੁੰਚਿਆ, ਉਹਨਾਂ ਨੂੰ ਅਸੀਂ ਬਾਈਬਲ ਨਹੀਂ ਸਿਖਾ ਸਕਦੇ, ਉਹਨਾਂ ਨੂੰ ਅਸੀਂ ਆਪਣਾ ਜੀਵਨ ਸਿਖਾ ਸਕਦੇ ਹਾਂ। ਔਰ ਸਭ ਤੋਂ ਪਹਿਲਾਂ ਅਗੁਆ ਨੂੰ ਪਰਮੇਸ਼ਰ ਦੇ ਮੁਤਾਬਿਕ ਚੰਗਾ ਸੇਵਕ ਬਣੇਗਾ ਤਾਂ ਉਹ ਬਾਈਬਲ ਪੜ੍ਹਨ ਚਾਹੇ ਨਾ ਪੜ੍ਹਨ, ਪਰ ਉਹ ਪਰਮੇਸ਼ਰ ਨੂੰ ਜਾਣ ਲੈਣਗੇ ਫਿਰ।
ਬਹੁਤ ਬਹੁਤ thank you ਜੀ, ਧੰਨਵਾਦ। ਕੀ ਕਹਿਣਾ ਚਾਹੋਗੇ ਬਿਸ਼ਪ ਬਲਵਿੰਦਰ ਜੌਨ ਜੀ ਦੇ ਸਬੰਧ ਵਿੱਚ ਔਰ ਸਮੂਹ ਪਾਸਟਰ ਸਾਹਿਬਾਨਾਂ ਦੇ ਸਬੰਧ ਵਿੱਚ?
ਮੈਂ ਜੋ ਫੀਲ ਕੀਤਾ ਹੈ ਵੀ ਜੇ ਅੱਜ ਮੀਟਿੰਗ ਮਿਸ ਕਰ ਦਿੰਦਾ ਮੈਂ ਤਾਂ ਬਹੁਤ ਕੁਝ ਮਿਸ ਕਰ ਦਿੰਦਾ ਸੀ, ਕਿਉਂਕਿ ਉਹ ਸਿਰਫ ਪਾਸਟਰਾਂ ਦੇ ਲਈ ਨਹੀਂ ਸੀ ਉਹ ਵਚਨ ਹੈਗਾ, ਜਿਸ ਤਰ੍ਹਾਂ ਮੈਂ ਇੱਕ ਲੀਡਰ ਹਾਂ, ਨੇਤਾਵਾਂ ਦੇ ਲਈ ਵੀ ਸੀ।
ਜੀ ਬਿਲਕੁਲ।
ਉਹ ਸਿਰਫ ਚਰਚ ਦੇ ਪਾਸਟਰਸ ਨਹੀਂ ਉਸ ਤਰ੍ਹਾਂ ਦੇ ਹੋਣੇ ਚਾਹੀਦੇ, ਲੀਡਰਸ ਵੀ ਉਸ ਤਰ੍ਹਾਂ ਦੇ ਹੋਣੇ ਚਾਹੀਦੇ ਇਹਨਾਂ ਦੀ ਟੀਚਿੰਗ ਦੇ ਮੁਤਾਬਿਕ। ਤੇ ਮੈਂ ਬਹੁਤ ਕੁਝ ਸਿੱਖਿਆ ਆ ਤੇ ਇਹਨਾਂ ਦੀ ਟੀਚਿੰਗ ਸਦਕਾ ਤੇ ਮੈਂ ਉਸ ਤਰ੍ਹਾਂ ਦੀ ਬਣਨ ਦੀ ਕੋਸ਼ਿਸ਼ ਵੀ ਕਰਾਂਗਾ। ਤੇ ਜੋ ਵੀ ਇੰਤਜ਼ਾਮ ਦੇ ਵਿੱਚ ਸਰਕਾਰ ਤੋਂ, ਪ੍ਰਸ਼ਾਸਨ ਤੋਂ ਜੋ ਮਦਦ ਵਿੱਚ ਕਿਸੇ ਤਰ੍ਹਾਂ ਦੀ ਮਦਦ ਹੋਏਗੀ, ਮੈਂ ਹਾਜ਼ਰ ਹਾਂ।
ਬਹੁਤ ਬਹੁਤ thank you ਜੀ, ਧੰਨਵਾਦ।